ਜਾਗਰੂਕ ਕੀਤਾ ਆਪਣੀ ਐਨਜੀਓ ਦੁਆਰਾ, ਜਿਸ ਦਾ ਨਾਮ ਹੈ ਇੱਕ ਸੋਚ। ਗੁੱਡ ਟੱਚ ਤੇ ਬੈਡ ਟੱਚ ਬਾਰੇ ਇਹਨਾਂ ਨੇ ਸਮਝਾਇਆ, ਜਿਸ ਦਾ ਸਲੋਗਨ ਹੈ ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਬੇਟੀ ਨੂੰ ਸ਼ੋਸ਼ਣ ਤੋਂ ਬਚਾਓ, ਜੋ ਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਬੱਚਿਆਂ ਨੂੰ ਅਵੇਅਰ ਕਰਨ ਦੇ ਲਈ। ਸੋ ਅਸੀਂ ਸਾਰੇ ਇਹਨਾਂ ਨੂੰ ਸ਼ੀਰੋਜ਼ ਅਵਾਰਡ ਦਿੰਦਿਆਂ ਹੋਏ ਮਾਣ ਮਹਿਸੂਸ ਕਰਦੇ ਹਾਂ।
ਬੇਟੀ ਬਚਾਓ, ਬੇਟੀ ਪੜ੍ਹਾਓ। ਮੈਮ, ਤੁਸੀਂ ਵੀ ਇੱਧਰ ਆਓ। ਇੱਕ ਸੋਚ, ਜੋ ਬੇਸਹਾਰਾ ਨੇ ਉਹ ਕਰੋ ਇਹਨਾਂ ਨੂੰ ਅਪਰੋਚ। ਇਹ ਹੈ ਬਹੁਤ ਅੱਛੇ ਲੜਕੀਆਂ ਦੇ coach.
Thank you ਜੀ, thank you so much. First of all, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਲੋਂ ਧੰਨਵਾਦ ਕਰਦੀ ਹਾਂ ਰੇਡੀਓ ਸਿਟੀ ਦਾ, ਲੈਕਮੇ ਦਾ, ਜਿਨ੍ਹਾਂ ਨੇ ਇੱਥੇ ਮੈਨੂੰ ਸੱਦਾ ਦਿੱਤਾ। 2020 ਦੇ ਵਿੱਚ ਵੀ ਸਨਮਾਨ ਮਿਲਿਆ ਸੀ ਔਰ ਦੁਬਾਰਾ ਤੋਂ ਦੂਜੀ ਵਾਰ ਸੇਮ ਸਨਮਾਨ ਮਿਲ ਰਿਹਾ, ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਇੰਨੇ ਸਾਰੇ ਲੋਕ ਤੁਹਾਡਾ ਹੌਸਲਾ ਵਧਾਉਣ ਵਾਸਤੇ ਤੁਹਾਡੇ ਨਾਲ ਖੜੇ ਹੋਣ। ਸੋ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਆਪਣੀ ਇੱਕ ਸੋਚ ਦੀ ਟੀਮ ਦਾ, ਮੈਂ ਆਪਣੀ ਫੈਮਿਲੀ ਦਾ ਔਰ ਤੁਹਾਡਾ ਸਾਰਿਆਂ ਦਾ। ਸੋ ਮੈਂ ਦੇਖ ਰਹੀ ਹਾਂ ਇੱਥੇ ਬਹੁਤ ਸਾਰੀਆਂ ਭੈਣਾਂ ਬੈਠੀਆਂ ਨੇ, ਬਹੁਤ ਸਾਰੀਆਂ ਮੇਰੀਆਂ ਧੀਆਂ ਵੀ ਬੈਠੀਆਂ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਆਪਣੇ ਆਪ ਨੂੰ ਬੇਚਾਰੀ ਨਹੀਂ ਸਮਝਣਾ ਹੈਗਾ। ਕਦੇ ਵੀ ਇਹ ਨਹੀਂ ਸੋਚਣਾ ਹੈਗਾ ਕਿ ਮੈਂ ਤਾਂ ਕੁੜੀ ਹਾਂ, ਮੈਂ ਕੁਝ ਕਰ ਨਹੀਂ ਸਕਦੀ ਹੈਗੀ। ਜੋ ਤੁਸੀਂ ਕਰ ਸਕਦੇ ਹੋ, ਉਹ ਕੋਈ ਵੀ ਨਹੀਂ ਕਰ ਸਕਦਾ ਹੈਗਾ। ਸੋ ਆਪਣੇ ਅੰਦਰ ਜਿਹੜਾ ਜਨੂਨ ਹੈ, ਜਿਹੜਾ ਜਜ਼ਬਾ ਹੈ, ਉਹਨੂੰ ਹਮੇਸ਼ਾ ਕਾਇਮ ਰੱਖਣਾ। ਸੋ ਤਿੰਨ ਚੀਜ਼ਾਂ ਕਹੂੰਗੀ: never give up, be positive and be strong always. Thank you so much.
Thank you ma'am, thank you.
Congratulations once again.
ਸਾਡੇ ਵਿੱਚ ਸਾਡੀ ਪੰਜਾਬੀ ਇੰਡਸਟਰੀ ਦੇ ਉਹ ਲੈਜੈਂਡਰੀ ਕਲਾਕਾਰ, ਉਹ ਆਵਾਜ਼ ਜਿਨ੍ਹਾਂ ਨੇ ਸਾਨੂੰ ਬਹੁਤ ਨਚਾਇਆ, ਬਹੁਤ ਨਚਾਇਆ। ਐਂਡ ਮੈਂ ਇਹਨਾਂ ਦੇ ਇਕੱਲੇ